ਇੱਕ ਕਥਨ ਆ ਵੀ ਸ਼ਾਹ ਮੁਹੰਮਦਾ ਅੰਤ ਨੂੰ ਉਹੀ ਹੋਸੀ ਜੋ ਚਾਹੇਗਾ ਖਾਲਸਾ ਪੰਥ ਮੀਆਂ। ਤੇ ਖਾਲਸਾ ਪੰਥ ਨੇ ਅੱਜ ਜਿਹੜੇ ਪੰਥ ਦੋਖੀਆਂ ਦਾ ਜਿਹੜਾ ਚੁੱਲ੍ਹਾ ਸੀਗਾ ਬਾਦਲਾਂ ਦਾ, ਉਹ ਤੇ ਬੱਠਲ ਮੂਧਾ ਮਾਰ। ਸਮੁੱਚਾ ਪੰਥ ਹੀ ਇਸ ਗੱਲ ਨੂੰ ਬਹੁਤ ਮਤਲਬ ਅਹ, ਖੁਸ਼ ਆ ਵੀ ਜਿਹੜੀ ਚੀਜ਼ ਉਹ ਸੋਚਦੇ ਸੀ, ਉਹਨਾਂ ਚੋਂ ਲੱਭਦੇ ਸੀ, ਅੱਜ ਜਿਹੋ ਜਿਹਾ ਉਹਨਾਂ ਨੂੰ ਆਗੂ ਚਾਹੀਦਾ ਸੀ, ਉਹੋ ਜਿਹੇ ਅੱਜ ਆਗੂ ਸਾਨੂੰ ਮਿਲੇ।
ਵੀ ਗ- ਇਨ ਗਰੀਬ ਸਿੱਖਨ ਕੋ ਦੇਹੋ ਪਾਤਸ਼ਾਹੀ। ਤੇ ਇਹ ਇੱਕ ਸੌ ਪੰਜ ਸਾਲ ਚ ਪਹਿਲੀ ਵਾਰ ਹੋਇਆ ਕਿ ਇੱਕ ਹਾਸ਼ੀਆਗਤ ਆਪਣਾ ਭਾਈਚਾਰਾ ਉਹਦੇ ਵਿੱਚੋਂ ਇੱਕ ਪ੍ਰਧਾਨ ਹੋ। ਇਹ ਦੇਖੋ, ਇਹ ਵੀ ਇੱਕ ਸੌ ਪੰਜ ਸਾਲ ਪਹਿਲੀ ਵਾਰ ਅਕਾਲੀ ਦਲ ਦੇ ਇਤਿਹਾਸ 'ਚ ਹੋਇਆ ਕਿ ਇੱਕ ਅਹ, ਅਹ, ਬੀਬੀ ਨੂੰ ਐਡਾ ਵੱਡਾ ਅਹੁਦਾ ਦਿੱਤਾ ਜਾਵੇ। ਕਿੱਦੂੰ ਚੰਗਾ ਵਾਰਸ ਕੋਈ ਉਹਦਾ ਆਪਾਂ ਨੂੰ ਮਿਲ ਨਹੀਂ ਸਕਦਾ ਸੀ। ਸੰਤ ਕਰਤਾਰ ਸਿੰਘ ਦੇ ਪਰਿਵਾਰ ਚੋਂ ਹੈਗਾ, ਭਾਈ ਅਮਰੀਕ ਸਿੰਘ ਵਰਗੀ ਸ਼ਹਾਦਤ ਵਾਲੇ ਖੂਨ ਉਹਨਾਂ ਦੇ ਰਗਾਂ 'ਚ ਹੈਗਾ। ਬਾਕੀ ਬੀਬੀ ਜੀ 'ਚ ਵੀ ਜੇ ਆਪਾਂ ਕਹੀਏ ਨਾ ਇਕੱਲੀ ਵਾਰਸ ਵਾਲੀ ਗੱਲ ਨਹੀਂ, ਉਹਨਾਂ 'ਚ ਵੀ ਬਹੁਤ ਆਦਰਸ਼ ਖੂਬੀਆਂ ਹੈਗੀਆਂ। ਸਕਦੇ ਹਾਂ ਵੀ ਕਿ ਆਪਾਂ ਇਵੋਲਵ ਹੋ ਰਹੇ ਹਾਂ ਹੌਲੀ ਹੌਲੀ, ਗੁਰੂ ਦੇ ਜਿਹੜੇ ਸੰਦੇਸ਼ ਆ ਜਾਂ ਗੁਰਬਾਣੀ ਦਾ ਜਿਹੜਾ ਆਪਾਂ ਨੂੰ ਮੈਸੇਜ ਆ, ਉਹਦੇ ਵੱਲ ਆਪਾਂ ਤੁਰ ਰਹੇ ਹਾਂ।
ਆ ਦਵਿੰਦਰ ਸਿੰਘ ਸੇਖੋਂ ਸਾਡੇ ਨਾਲ ਮੌਜੂਦ ਆ, ਇਹਨਾਂ ਤੋਂ ਜਾਣਦੇ ਆ ਅੱਜ ਜਿਹੜੇ ਇਤਿਹਾਸਿਕ ਫੈਸਲੇ ਹੋਏ ਆ ਕਿ ਤੁਹਾਡਾ ਕੀ ਨਜ਼ਰੀਆ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਸ਼ਾਹ ਮੁਹੰਮਦ ਦਾ ਇੱਕ ਕਥਨ ਆ ਵੀ ਸ਼ਾਹ ਮੁਹੰਮਦਾ ਅੰਤ ਨੂੰ ਉਹੀ ਹੋਸੀ ਜੋ ਚਾਹੇਗਾ ਖਾਲਸਾ ਪੰਥ ਮੀਆਂ। ਤੇ ਖਾਲਸਾ ਪੰਥ ਨੇ ਅੱਜ ਜਿਹੜੇ ਪੰਥ ਦੋਖੀਆਂ ਦਾ ਜਿਹੜਾ ਚੁੱਲ੍ਹਾ ਸੀਗਾ ਬਾਦਲਾਂ ਦਾ, ਉਹ ਤੇ ਬੱਠਲ ਮੂਧਾ ਮਾਰਤਾ। ਜਿਵੇਂ ਪਿੰਡ 'ਚ ਬੁੜੀਆਂ ਕੂੜੇ ਤੇ ਨਹੀਂ ਮਾਰ ਦਿੰਦੀਆਂ, ਕੂੜੇ ਵਾਲੇ ਚੁੱਲ੍ਹੇ ਤੇ ਬੱਠਲ ਮੂਧਾ ਮਾਰ ਦਿੰਦੀਆਂ, ਉਹ ਬੱਠਲ ਮੂਧਾ ਮਾਰਤਾ। ਤੇ ਉਹਨਾਂ ਜਿਹੜਾ ਉਹਨਾਂ ਨੂੰ ਹੰਕਾਰ ਸੀਗਾ ਵੀ ਸਾਡੇ ਤੋਂ ਬਗੈਰ ਪੰਥ ਦੀ ਸਿਆਸਤ ਨਹੀਂ ਖੜੀ ਹੋ ਸਕਦੀ, ਅੱਜ ਨਵੇਂ ਸਿਰਿਓਂ ਜਿਹੜੀ ਆ ਪੰਥ ਦੀ ਸਿਆਸਤ ਪੰਥ ਨੇ ਖੜੀ ਕਰ
ਹਾਂ ਬਿਲਕੁਲ ਜੀ, ਬਹੁਤ ਵਧੀਆ। ਅਹ ਜਿਹੜਾ ਆਪਣੇ ਜਥੇਦਾਰ ਸਾਹਿਬ ਜਾਂ ਭੈਣ ਜੀ ਹੋਰਾਂ ਦਾ ਜਿਹੜੇ ਭਾਸ਼ਣ ਸੀ, ਬੜੇ ਹੀ ਅਹ, ਅਹ, ਭਾਵੁਕ ਪੂਰਵਕ ਕ੍ਰਾਂਤੀਕਾਰੀ ਵਾਲੇ ਸੀਗੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਹ ਸਾਰੇ ਡੈਲੀਗੇਟਸ ਦੀ ਭਾਵਨਾ ਇਹੀ ਸੀ ਵੀ ਭੈਣ ਜੀ ਤੇ ਜਥੇਦਾਰ ਸਾਹਿਬ ਦੋਵਾਂ ਨੂੰ ਹੀ ਜ਼ਿੰਮੇਵਾਰੀ ਮਿਲੇ, ਤੇ ਉਹਨਾਂ ਨੂੰ ਅੱਜ ਵਾਲੇ ਭਾਸ਼ਣਾਂ ਦੇ ਵਿੱਚ ਉਹਨਾਂ ਨੇ ਆਪਦੀ ਅਗਲੀ ਸੋਚ ਜਿਹੜੀ ਦੱਸੀ ਆ, ਤਾਂ ਮੈਨੂੰ ਲੱਗਦਾ ਸਮੁੱਚਾ ਪੰਥ ਹੀ ਇਸ ਗੱਲ ਨੂੰ ਬਹੁਤ ਮਤਲਬ ਅਹ, ਖੁਸ਼ ਆ ਵੀ ਜਿਹੜੀ ਚੀਜ਼ ਉਹ ਸੋਚਦੇ ਸੀ, ਉਹਨਾਂ ਚੋਂ ਲੱਭਦੇ ਸੀ, ਅੱਜ ਜਿਹੋ ਜਿਹਾ ਉਹਨਾਂ ਨੂੰ ਆਗੂ ਚਾਹੀਦਾ ਸੀ, ਉਹੋ ਜਿਹੇ ਅੱਜ ਆਗੂ ਸਾਨੂੰ ਮਿਲੇ।
ਸਰਦਾਰ ਅਜੇਪਾਲ ਸਿੰਘ ਬਰਾੜ ਮਿਸਲ ਸਤਲੁਜ ਤੋਂ, ਜਿਨ੍ਹਾਂ ਨੇ ਅ, ਵੱਡੇ ਯੋਗਦਾਨ ਪਾਇਆ ਅੱਜ ਜਿਹੜਾ ਚੋਣ ਹੋਈ ਹੈ ਇਸ ਨੂੰ ਮੁਕੰਮਲ ਕਰਨ ਲਈ ਭਰਤੀ ਪ੍ਰਕਿਰਿਆ 'ਚ, ਇਹਨਾਂ ਤੋਂ ਜਾਣਦੇ ਹਾਂ ਅੱਜ ਦੇ ਫੈਸਲਿਆਂ ਬਾਰੇ। ਅ, ਬਰਾੜ ਸਾਹਿਬ, ਅੱਜ ਦੇ ਫੈਸਲਿਆਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਅਹ ਇੱਕ ਤਾਂ ਇਹ ਆ ਕਿ ਵੀ ਇਤਿਹਾਸਕ ਫੈਸਲੇ ਹੋਏ ਆ ਜੋ ਅਹ ਦੋ ਦਸੰਬਰ ਨੂੰ ਸ਼ੁਰੂ ਹੋਇਆ ਸੀ, ਅੱਜ ਸਮਝ ਲਓ ਉਹਦਾ ਪਹਿਲਾ ਤੇ ਮੇਨ ਪੜਾਅ ਖਤਮ ਹੋ ਗਿਆ ਹਨਾ।
ਜੀ।
ਤੇ ਉਹਦੇ ਚ ਸੀਗਾ ਵੀ ਕਿ ਆਪਣਾ ਡੈਲੀਗੇਟ ਚੁਣੇ ਜਾਣ, ਤੇ ਉਦੋਂ ਬਾਅਦ ਡੈਲੀਗੇਟ ਚੁਣਨ ਤੋਂ ਬਾਅਦ ਇੱਕ ਆਪਣਾ ਪ੍ਰੋਸੈਸ ਹੋਵੇ ਜਿਹਦੇ ਰਾਹੀਂ ਅਹੁਦੇਦਾਰ ਤੇ ਪ੍ਰਧਾਨ ਚੁਣੇ ਜਾਣ, ਹਨਾ, ਉਹ ਸਾਰਾ ਅੱਜ ਪੂਰਾ ਹੋ ਗਿਆ।
ਜੀ
ਪਰ ਜਿਹੜੀ ਸਭ ਤੋਂ ਅਹਿਮ ਗੱਲ ਹੋਈ ਆ, ਉਹ ਇਹ ਹੈ ਕਿ ਆਪਾਂ ਹਮੇਸ਼ਾ ਕਹਿੰਦੇ ਸੀ ਕਿ ਵੀ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਣਾ ਚਾਹੀਦਾ, ਤੇ ਵੇਖੋ ਪੰਥਕ ਕੌਂਸਲ ਬਣਾਤੀ ਤੇ ਉਹਨਾਂ ਦੇ ਚੇਅਰਮੈਨ ਭੈਣ ਜੀ ਹਰਾਂ ਨੂੰ ਬਣਾਇਆ, ਬੀਬੀ ਸਤਵੰਤ ਕੌਰ ਨੂੰ। ਤੇ ਉਹ ਇਸੇ ਵਾਸਤੇ ਆ ਕਿ ਵੀ ਕਿਤੇ ਜੇ ਆਪਾਂ ਲੀਹ ਤੋਂ ਲਹਿੰਦੇ ਆ ਜਾਂ ਕੁਝ ਹੁੰਦਾ ਜਾਂ ਇੰਜ ਫੈਸਲੇ ਕਰਦਾ ਅਕਾਲੀ ਦਲ ਕੱਲ ਨੂੰ, ਤਾਂ ਇੱਕ ਰਿ- ਅੱਜ ਇੱਕ ਸਿਸਟਮ ਸੈੱਟ ਹੋ ਜਾਊਗਾ ਹਮੇਸ਼ਾ ਵਾਸਤੇ, ਹਨਾ। ਅੱਜ ਤਾਂ ਚਲੋ ਸ਼ਖਸੀਅਤਾਂ ਉਹ ਜਿਹੀਆਂ ਜਿਹੜੀਆਂ ਦੋਨੇ ਹੀ ਧਾਰਮਿਕ ਆ, ਪਰ ਕੱਲ ਨੂੰ ਅੱਜ ਤੋਂ ਪੰਜਾਹ ਸਾਲ, ਪੱਚੀ ਸਾਲ, ਪੰਜਾਹ ਸਾਲ, ਸੱਠ ਸਾਲ ਬਾਅਦ ਵੀ ਇਹ ਸਿਸਟਮ ਪਲੇਸ 'ਚ ਰਹੂਗਾ। ਤੇ ਇਹ ਬਹੁਤ ਸੋਹਣਾ ਸਿਸਟਮ ਹੈਗਾ ਜੀ। ਇਹਦੇ ਨਾਲ ਘੱਟੋ ਘੱਟ ਆਪਾਂ ਨੂੰ ਇਹ ਤਾਂ ਨਹੀਂ ਨਾ ਕਿ ਬਈ ਅਹ, ਦੁਬਾਰਾ ਉਹ ਜਿਹੜਾ ਆਪਾਂ ਪਿਛਲੇ ਪੰਦਰਾਂ ਵੀਹ ਸਾਲ ਜਾਂ ਪੱਚੀ ਸਾਲ ਆਪਾਂ ਵੇਖਿਆ, ਉਹ ਨਾ।
ਜੀ ਆ ਬਿਲਕੁਲ, ਜਿਵੇਂ ਦੱਬੇ ਕੁਚਲਿਆਂ ਨੂੰ ਇਨਸਾਫ ਦੇਣਾ ਸਿੱਖ ਧਰਮ ਦੀ ਮੁੱਢ ਕਦੀਮ ਤੋਂ ਆਇਆ, ਤੇ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਥਾਪਿਆ ਗਿਆ ਤੇ ਸਰਬਸੰਮਤੀ ਨਾਲ, ਇਹ ਇਹਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ
ਹਾਂ। ਹਾਂ, ਦੇਖੋ ਜੀ, ਇਹ ਤਾਂ ਗੁਰੂ ਸਾਹਿਬ ਦਾ ਹੀ ਅਹ, ਹੈਗਾ ਸੰਦੇਸ਼ ਹੈ ਨਾ। ਆਪਾਂ ਨੂੰ ਸ- ਉਹਨਾਂ ਨੇ ਆਪਾਂ ਨੂੰ ਇਹ ਇੱਕ ਤਰ੍ਹਾਂ ਦੱਸਿਆ, ਪਹਿਲਾਂ ਹੀ ਕਿਹਾ ਉਹਨਾਂ ਨੇ ਕਿ ਵੀ ਗ- ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹ, ਠੀਕ ਹੈ, ਕਿ ਵੀ ਮੇਰੀ ਗੁਰਿਆਈ ਨੂੰ ਯਾਦ ਰੱਖਣਗੇ, ਇਹਨਾਂ ਨੂੰ ਗਰੀਬ ਸਿੱਖਾਂ ਨੂੰ ਦੇਣਾ।
ਹੋ? ਜੀ
ਆਪਾਂ ਸਾਰੇ ਉਹਦੇ ਵਿੱਚੋਂ ਨਿਕਲੇ ਆ, ਕੋਈ ਥੋੜਾ ਬਹੁਤ ਅੱਗੜ ਪਿਛੜ ਹੋ ਰਿਹਾ, ਤੇ ਇਹ ਇੱਕ ਸੌ ਪੰਜ ਸਾਲ ਚ ਪਹਿਲੀ ਵਾਰ ਹੋਇਆ ਕਿ ਇੱਕ ਹਾਸ਼ੀਆਗਤ ਸ- ਅਹ ਆਪਣੇ ਜਿਹੜੇ ਹੈਗੇ ਆ ਆਪਣਾ ਭਾਈਚਾਰਾ, ਉਹਦੇ ਵਿੱਚੋਂ ਇੱਕ ਪ੍ਰਧਾਨ ਹੋਏ।
ਜੀ।
ਇਹ ਤੇ ਇਹ ਇੱਕ ਪੋਲੀਟੀਕਲ ਤਾਕਤ ਆ, ਹਨਾ, ਇਹ ਬਹੁਤ ਵੱਡਾ ਮਾਇਨਾ ਰੱਖਦੀ ਆ।
ਬਿਲਕੁਲ।
ਤੇ ਇਹ ਜੇ ਹੋਇਆ ਤਾਂ ਮੈਂ ਕਹਿੰਦਾ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਕਿ ਆਪਾਂ ਇਵੋਲਵ ਹੋ ਰਹੇ ਹਾਂ ਹੌਲੀ ਹੌਲੀ, ਗੁਰੂ ਦੇ ਸ- ਜਿਹੜੇ ਸੰਦੇਸ਼ ਆ ਜਾਂ ਗੁਰਬਾਣੀ ਦਾ ਜਿਹੜਾ ਆਪਾਂ ਨੂੰ ਮੈਸੇਜ ਆ, ਉਹਦੇ ਵੱਲ ਆਪਾਂ ਤੁਰ ਰਹੇ ਹਾਂ, ਤੇ ਆਸ ਕਰਦੇ ਹਾਂ ਵੀ ਐਂ ਤੁਰਦੇ ਰਹੀਏ ਤੇ ਆਪਾਂ ਤੇ
ਅਹ ਜਿਹੜਾ ਜਗ ਜਨਨੀ ਨੂੰ ਪੰਥ ਦੀ ਵਾਂਗਡੋਰ ਸੌਂਪੀ ਗਈ ਹੈ ਜਾਂ ਗੁਰੂ ਸਾਹਿਬ ਨੇ ਇਹਨਾਂ ਨੂੰ ਜਗ ਜਨਨੀ ਦੱਸਿਆ, ਇਹ ਇਹ ਇਹਦਾ ਕਿੰਨਾ ਕੁ ਅਸਰ ਸਾਡੇ ਪੰਥ ਤੇ ਜਾਂ ਆਮ ਲੋਕਾਂ ਤੇ?
ਹਾਂਜੀ ਹਾਂਜੀ, ਦੇਖੋ, ਇਹ ਵੀ ਇੱਕ ਸੌ ਪੰਜ ਸਾਲ ਪਹਿਲੀ ਵਾਰ ਅਕਾਲੀ ਦਲ ਦੇ ਇਤਿਹਾਸ 'ਚ ਹੋਇਆ ਕਿ ਇੱਕ ਅਹ, ਅਹ, ਬੀਬੀ ਨੂੰ ਐਡਾ ਵੱਡਾ ਅਹੁਦਾ ਦਿੱਤਾ ਜਾਵੇ। ਖੈਰ, ਉਹਨਾਂ ਦਾ ਇੱਕ ਲੀਨੀਏਜ ਵੀ ਹੈਗੀ ਆ, ਉਹਨਾਂ ਦੇ ਆਪਣਾ ਉਹ ਸੰਤ ਕਰਤਾਰ ਸਿੰਘ ਦੇ ਪਰਿਵਾਰ ਚੋਂ ਹੈਗਾ, ਭਾਈ ਅਮਰੀਕ ਸਿੰਘ ਵਰਗੀ ਸ਼ਹਾਦਤ ਵਾਲੇ ਖੂਨ ਉਹਨਾਂ ਦੇ ਰਗਾਂ 'ਚ ਹੈਗਾ, ਤੇ ਉਹ ਉਹਦੇ ਬਾ ਉਹਦਾ ਜੇ ਅੱਜ ਸਮਝ ਲਓ ਐਦੂੰ ਚੰਗਾ ਵਾਰਸ ਕੋਈ ਉਹਦਾ ਆਪਾਂ ਨੂੰ ਮਿਲ ਨਹੀਂ ਸਕਦਾ ਸੀ। ਬਾਕੀ ਬੀਬੀ ਜੀ 'ਚ ਵੀ ਜੇ ਆਪਾਂ ਕਹੀਏ ਨਾ ਇਕੱਲੀ ਵਾਰਸ ਵਾਲੀ ਗੱਲ ਨਹੀਂ, ਉਹਨਾਂ 'ਚ ਵੀ ਬਹੁਤ ਆਦਰਸ਼ ਖੂਬੀਆਂ ਹੈਗੀਆਂ। ਉਹਨਾਂ ਦੀ ਜੋ ਸਿੱਖਿਆ ਹੈ, ਉਹਨਾਂ ਦਾ ਜੋ ਗੱਲ ਕਰਨ ਦਾ ਢੰਗ ਆ, ਜਾਂ ਜਿਵੇਂ ਉਹਨਾਂ ਨੇ ਆਪਦਾ ਜੀਵਨ ਬਤੀਤ ਕੀਤਾ, ਤਾਂ ਉਹਦੇ ਤੋਂ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਅੱਜ ਮੈਂ ਕਹਿੰਦਾ ਵੀ ਭਾਗਾਂ ਵਾਲਾ ਦਿਨ ਆ। ਅੱਜ ਜਿਵੇਂ ਦੱਸਿਆ ਸੀ ਉਹਨਾਂ ਨੇ ਕਿ ਵੀ ਮੱਸੇ ਰੰਗੜ ਦਾ ਸਿਰ ਅੱਜ ਲਾਹਿਆ ਸੀ, ਤੇ ਅੱਜ ਉਸ ਕੁਰੀਤੀ ਦਾ, ਉਸ ਅ, ਅੰਧਕਾਰ ਦਾ ਜਾਂ ਉਸ ਡਾਰਕਨੈਸ ਦਾ ਜੋ ਆਪਣੇ ਪੰਥ ਤੇ ਛਾਈ ਸੀ, ਹੈਂ, ਉਹਦਾ ਆਪਾਂ ਸਮਝ ਲਓ ਅੱਜ ਗਲ ਵੱਢ
ਆ ਬਿਲਕੁਲ, ਅ, ਅਸੀਂ ਸੁਣਿਆ, ਤੁਸੀਂ ਵੀ ਦੇਖਿਆ ਸੁਣਿਆ ਵੀ ਜਥੇਦਾਰ ਜਿਹੜੇ ਆਪਣੇ ਪ੍ਰਧਾਨ ਸਾਹਿਬ ਆ, ਉਹਨਾਂ ਦਾ ਬੜਾ ਕ੍ਰਾਂਤੀਕਾਰੀ ਜਿਹੜਾ ਅੱਜ ਭਾਸ਼ਣ ਸੀਗਾ।
ਹਾਂ ਹਾਂਜੀ,
ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਦਫ਼ਤਰ ਨੂੰ ਲੈਣਾ, ਪਾਰਟੀ ਚੋਣ ਨਿਸ਼ਾਨ ਲੈਣਾ, ਤੇ ਖਾਸ ਤੌਰ ਤੇ ਉਹਨਾਂ ਨੇ ਬੜੇ ਅੱਛੇ ਅੱਛੇ ਵਿਚਾਰ ਪੰਥ ਨੂੰ ਜਾਗਰੂਕ ਕਰਨ ਲਈ ਰੱਖੇ?
ਪਹਿਲੀ ਗੱਲ ਤਾਂ ਵੇਖੋ, ਉਹਨਾਂ ਨੇ ਬਹੁਤ ਗੱਲਾਂ ਕਲੀਅਰ ਕੀਤੀਆਂ ਜਿਹੜੀਆਂ ਕੋਈ ਲੋਕੀ ਦੁਬਿਧਾ ਖੜੇ ਕਰ ਦਿੰਦੇ ਸੀ ਕਿ ਜੀ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਸਕਦੇ ਆ ਪ੍ਰਧਾਨ ਕਿ ਨਹੀਂ, ਐਵੇਂ ਮਤਲਬ ਹਨਾ, ਕਿਉਂਕਿ ਇਹ ਨਾ ਪੱਛਮੀ ਸੋਚ ਚੋਂ ਆਏ ਲੋਕ ਹੁੰਦੇ ਆ ਕਿ ਇਹ ਉਹ ਫਿਰ ਪ੍ਰੈਜ਼ੀਡੈਂਟ ਤੇ ਐਮਐਲਏ, ਇਹ ਜੀ ਆਪਣਾ ਉਹ ਸਿਸਟਮ ਨਹੀਂ ਗਾ ਨਾ। ਆਪਣਾ ਜਿਹੜਾ ਅ, ਸਾਰਾ ਸਿਸਟਮ ਆ ਉਹ ਹੈਗਾ ਕਿ ਵੀ ਆਪਾਂ ਆਪਦੀ ਰਵਾਇਤ ਚੋਂ ਗੱਲ ਨੂੰ ਚੱਕਣਾ। ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਸੱਤ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਹ ਪ੍ਰਧਾਨ ਵੀ ਸੀ। ਇੱਕ ਜਥੇਦਾਰ ਸਾਹਿਬ ਦਾ ਦੱਸਿਆ ਉਹਨਾਂ ਨੇ ਕਿ ਉਹ ਅਕਾਲ ਤਖਤ ਦੇ ਪ੍ਰਧਾਨ ਵੀ ਸੀ, ਸ਼੍ਰੋਮਣੀ ਕਮੇਟੀ ਦੇ ਵੀ, ਸੌਰੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਸੀ ਤੇ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਸੀ। ਤੇ ਉਦੋਂ ਸਭ ਤੋਂ ਜ਼ਿਆਦਾ ਅ, ਮਤਲਬ ਆਮਦਨ ਹੋਈ ਸ਼੍ਰੋਮਣੀ ਕਮੇਟੀ ਨੂੰ ਤੇ ਸਭ ਤੋਂ ਜ਼ਿਆਦਾ ਆਪਾਂ ਤਰੱਕੀ ਕੀਤੀ। ਸੋ ਇਹ ਗੱਲਾਂ ਜਿਹੜੀਆਂ ਆਪਾਂ ਪੱਛਮੀ ਰਵਾਇਤ ਚੋਂ ਲੈ ਕੇ ਫੈਲਾਉਣ ਲੱਗ ਜਾਂਦੇ ਆ, ਪਹਿਲੀ ਗੱਲ ਤਾਂ ਅੱਜ ਉਹ ਕਲੈਰਿਟੀ ਕੀਤੀ ਉਹਨਾਂ ਨੇ ਆਪਦੀ। ਦੇਖੋ, ਉਸ- ਉਹਨਾਂ ਨੂੰ ਨੌਲੇਜ ਆ, ਉਹਨਾਂ ਨੂੰ ਸਿੱਖਿਆ, ਉਹਨੇ ਕੋਈ ਗੱਲਾਂ ਕਲੀਅਰ ਕਰ ਸਕੇ। ਆਪਾਂ ਨੂੰ ਕਿਸੇ ਨੂੰ ਇੰਨੀਆਂ ਗੱਲਾਂ ਦਾ ਪਤਾ ਨਹੀਂ ਸੀ। ਦੂਜੀ ਗੱਲ ਆ ਕਿ ਜਿਹੜੀ ਉਹਨਾਂ ਨੇ ਸੇਧ ਦਿੱਤੀ ਅੱਜ ਆਪਾਂ ਨੂੰ ਹਨਾ, ਉਹ ਇਹ ਆ ਕਿ ਬਈ ਆਪਾਂ ਜਾਣਾ ਕਿਸ ਡਾਇਰੈਕਸ਼ਨ 'ਚ ਆ। ਸਭ ਤੋਂ ਪਹਿਲਾਂ ਤਾਂ ਇਹ ਆ ਕਿ ਜਿਵੇਂ ਨਰੈਣੂ ਮਹੰਤ ਨੇ ਕਿਸੇ ਸਮੇਂ ਨਨਕਾਣਾ ਸਾਹਿਬ ਤੇ ਹੋਰ ਇਹ ਜਿਹੇ ਮਹੰਤਾਂ ਨੇ ਕਬਜ਼ਾ ਕੀਤਾ ਸੀ ਗੁਰੂ ਕੇ ਬਾਗ ਦਾ, ਤੇ ਉਹ ਸਿੱਖਾਂ ਨੇ ਇਹ ਥੋੜਾ ਸੀ ਵੀ ਅੱਡ ਗੁਰਦੁਆਰਾ ਉਸਾਰ ਲਿਆ। ਉਹਨਾਂ ਨੇ ਉਸੇ ਆਪਦੇ ਅ, ਆਪਣੇ ਸੰਸਥਾਵਾਂ ਤੇ ਉਸੇ ਰਵਾਇਤੀ ਚੀਜ਼ਾਂ ਤੇ ਵਾਪਸ ਕਬਜ਼ਾ ਕੀਤਾ ਤੇ ਅੱਜ ਸਾਡੀ ਉਹ ਸਿਰਮੌਰ ਜਥੇਬੰਦੀ ਹੈ ਜਿਹੜੀ ਆਪਾਂ ਉਹ ਵਾਪਸ ਲੈਣੀ।
ਅਹ ਬਹੁਤ ਵਧੀਆ ਜੀ। ਤੁਸੀਂ ਆਪਣੀ ਜਿਹੜੀ ਅਹ, ਨਾਗਰਿਕ ਆ ਸਿੱਖ ਜਿਹੜੇ ਦੁਬਿਧਾ ਚ ਬੈਠੇ ਆ, ਸ਼੍ਰੋਮਣੀ ਅਕਾਲੀ ਦਲ ਅਕਾਲੀ ਵਰਕਰ ਇੱਧਰ ਜੁੜੀ ਉੱਧਰ ਜੁੜੀ, ਉਹਨਾਂ ਨੂੰ ਲਾਸਟ ਨੇ ਚੰਦ ਸ਼ਬਦਾਂ ਚ ਕੀ ਦੇਣਾ ਚਾਹੁੰਦੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਨਾ ਪ੍ਰਤਾਪ ਸਿੰਘ ਕੈਰੋਂ ਇਹ ਗੱਲ ਕਹੀ ਹੁੰਦੇ ਸੀ ਪਹਿਲਾਂ, ਵੈਸੇ ਉਹ ਅਕਾਲੀ ਸੀ ਖੁਦ, ਉਹ ਬਾਅਦ ਚ ਕਾਂਗਰਸ ਚਲੇ ਗਏ, ਤੇ ਉਹਨਾਂ ਦੇ ਇਹ ਕਹਿਣਾ ਹੁੰਦਾ ਸੀਗਾ ਕਿ ਵੀ "Scratch Sikh and he is an Akali", ਕਿ ਵੀ ਉਹ ਸਿੱਖ ਨੂੰ ਥੋੜਾ ਜਿਹਾ ਕਰੇਦ ਕੇ ਉਹ ਅੰਦਰੋਂ ਉਹਦੇ ਅਕਾਲੀ ਨਿਕਲਦਾ। ਠੀਕ ਹੈ। ਤੇ ਉਹ ਮੈਂ ਕਹਿੰਦਾ ਕਿ ਵੀ ਜਿੰਨੇ ਵੀ ਸਿੱਖ ਹੈ ਵਸੋਂ ਹੈਗੀ ਆ, ਚਾਹੇ ਪੰਜਾਬ ਚ ਆ, ਚਾਹੇ ਪੰਜਾਬ ਤੋਂ ਬਾਹਰ ਆ, ਵਿਦੇਸ਼ਾਂ ਚ ਆ, ਇੱਥੇ ਆ, ਉਹ ਪੰਥ ਦੀ ਸਰਮੌਰ ਜਥੇਬੰਦੀ ਨਾਲ ਜੁੜੋ। ਆਪਦੀ ਆਪਦੀ ਬਣਦਾ ਜਿਹੜਾ ਤੁਹਾਡਾ ਹੈਗਾ ਕਾਰਜ ਹੈਗਾ, ਇਹਦੇ ਵਿੱਚ ਆਪਦਾ ਉਪਰਾਲਾ ਪਾਓ, ਆਪਦੀ ਆਪਦੀ ਸੇਵਾ ਦਿਓ ਤਾਂ ਕਿ ਪੰਥ ਚੜ੍ਹਦੀ ਕਲਾ 'ਚ ਹੋਵੇ। ਹੁਣ ਆਪਾਂ ਧੜਿਆਂ ਤੋਂ ਛੱਡ ਕੇ ਆਪਾਂ ਇੱਧਰ ਤੁਰੀਏ ਕਿ ਵੀ ਇਹ ਇਸ ਪਾਸੇ ਨੂੰ ਸਾਰੇ ਲੱਗੀਏ। ਜਿਹੜੇ ਕੋਈ ਦਫੇੜ ਪਾਉਂਦੇ ਆ, ਜਿਹੜੇ ਕੋਈ ਟੁੱਟ ਭੱਜ ਦੀ ਗੱਲ ਕਰਦੇ ਆ, ਅੱਡ ਅੱਡ ਗੱਲ ਕਰਦੇ ਆ, ਉਹਨਾਂ ਤੋਂ ਪਾਸੇ ਹੋ ਕੇ ਉਹਨਾਂ ਨੂੰ ਵੀ ਸਵਾਲ ਚੱਕੀਏ ਵੀ ਤੁਸੀਂ ਕਿਉਂ ਐਂ ਗੱਲ ਕਰਦੇ ਹੋ, ਤੇ ਆਪਾਂ ਇਕੱਠੇ ਹੋ।
ਖੂਬੀ ਸਾਨੂੰ ਬਿਆਨ ਕੀਤਾ ਹੈ, ਜਿਹੜੀਆਂ ਅੱਜ ਚੋਣ ਪ੍ਰਕਿਰਿਆਵਾਂ ਹੋਈਆਂ, ਉਹਨਾਂ ਦੇ ਕੀ ਫੈਸਲੇ ਹੋਏ ਆ, ਕੀ ਰਿਜ਼ਲਟ ਨਿਕਲਣਗੇ। ਉਹ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ, ਦੇਸ਼ ਨੂੰ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਅੱਜ ਖੜਾ ਹੋਇਆ ਹੈ, ਉਹ ਅੱਛਾ ਸਮਾਜ, ਅੱਛਾ ਅਗਵਾਈ ਦੇਵੇਗਾ ਤੇ ਨਰੋਆ ਤੇ ਤੰਦਰੁਸਤ ਪੰਜਾਬ, ਜਿਹੜਾ ਸਿੱਖੀ ਸਿਧਾਂਤਾਂ ਵਾਲਾ ਪੰਜਾਬ ਅਤੇ ਪੰਥ, ਨਰੋਆ ਪੰਥ ਜਿਹੜਾ ਉਹ ਸਿਰਜਣ ਵੱਲ ਕਦਮ ਵਧਣਗੇ।